ਹਾਂਜੀ ਪ੍ਰਧਾਨ ਜੀ, ਕੀ ਕਹਿਣਾ ਚਾਹੁੰਦੇ ਹੋ? ਅੱਜ ਮੰਗ ਪੱਤਰ ਦਿੱਤਾ ਤਹਿਸੀਲਦਾਰ ਸਾਹਿਬ ਨੂੰ।
ਦੇਖੋ ਜੀ, ਪੰਜਾਬ ਸਰਕਾਰ ਨੇ ਬਹੁਤ ਵੱਡੀ ਪੱਧਰ ਤੇ ਕਿਸਾਨਾਂ ਨੂੰ ਹਦਾਇਤਾਂ ਜਾਰੀ ਕੀਤੀਆਂ ਸੀਗੀਆਂ ਕਿ ਜਿਹੜੀ ਪਰਾਲੀ ਨੂੰ ਅੱਗ ਨਾ ਲਾਈ ਜਾਵੇ, ਤੇ ਕਿਸਾਨਾਂ ਨੇ ਵੀ ਬਹੁਤ ਵੱਡੀ ਪੱਧਰ ਤੇ ਪਾਲਣ ਕੀਤਾ ਸਰਕਾਰ ਦੇ ਹਦਾਇਤਾਂ ਦਾ, ਤੇ ਜਿਹੜੀ ਕਣਕ ਦੀ ਬਿਜਾਈ ਪਰਾਲੀ ਨੂੰ ਵਿੱਚ ਦਬਾ ਕੇ ਕੀਤੀ ਗਈ, ਤੇ ਉਹ ਜਿਹੜਾ ਹੁਣ ਗੁਲਾਬੀ ਸੁੰਡੀ ਦੇ ਕਾਰਨ ਬਹੁਤ ਵੱਡੀ ਪੱਧਰ ਤੇ ਜਿਹੜਾ ਕਣਕਾਂ ਦਾ ਨੁਕਸਾਨ ਹੋਇਆ। ਸਾਡੀ ਯੂਨੀਅਨ ਦੇ ਵੀ ਧਿਆਨ 'ਚ ਆਇਆ ਮਸਲਾ ਇਹ, ਅਸੀਂ ਕਿਸਾਨਾਂ ਨਾਲ ਗੱਲਬਾਤ ਕੀਤੀ ਤੇ ਉਹ ਸਾਰੇ ਜਿਹੜੇ ਕਣਕ ਦੁਬਾਰਾ ਵਾਹ ਕੇ ਉਹ ਦੁਬਾਰਾ ਬਿਜਾਈ ਕੀਤੀ ਗਈ। ਪਹਿਲਾਂ ਡੀਏਪੀ ਨਹੀਂ ਮਿਲਦੀ, ਹੁਣ ਦੁਬਾਰਾ ਫੇਰ ਡੀਏਪੀ ਮਸਾਂ ਲਾਏ ਕੇ ਤੇ ਉਹ ਜਿਹੜੀ ਕਣਕ ਦੀ ਬਿਜਾਈ ਕੀਤੀ ਹੈ। ਤੇ ਉਦੋਂ ਜਦੋਂ ਕਣਕ ਨੂੰ ਪਰਾਲੀ ਨੂੰ ਅੱਗ ਲਾਉਂਦੇ ਸੀ ਕਿਸਾਨ, ਤੇ ਟੋਟਲ ਸਾਰਾ ਮਹਿਕਮਾ ਇਹਨਾਂ ਦਾ ਪੰਜਾਬ ਸਰਕਾਰ ਨੇ ਰੋਕਣ ਵਾਸਤੇ ਲਾਇਆ ਹੋਇਆ ਸੀਗਾ ਕਿ ਕਿਸਾਨਾਂ ਨੂੰ ਪਰਾਲੀ ਨੂੰ ਅੱਗ ਨਾ ਲਾਉਣ ਦਿਓ। ਬੜਾ ਡਰ ਪੈਦਾ ਕੀਤਾ ਗਿਆ ਲੋਕਾਂ ਦੇ ਵਿੱਚ। ਤੇ ਪਰ ਹੁਣ ਅਸੀਂ ਮੰਗ ਕਰਦੇ ਹਾਂ ਸਰਕਾਰ ਤੋਂ, ਸਿਵਲ ਪ੍ਰਸ਼ਾਸਨ ਤੋਂ ਵੀ, ਅੱਜ ਤਹਿਸੀਲਦਾਰ ਸਾਹਿਬ ਨੂੰ ਵੀ ਮਿਲੇ ਹਾਂ ਅਸੀਂ, ਮੰਗ ਪੱਤਰ ਦਿੱਤਾ ਕਿ ਜਿਹੜੀ ਹੁਣ ਕਿਸਾਨਾਂ ਦੀ ਬਾਂਹ ਕੌਣ ਫੜੂਗਾ, ਕਿ ਜਿਹੜਾ ਕਿਸਾਨਾਂ ਦਾ ਜਿਹੜਾ ਇੰਨੀ ਵੱਡੀ ਪੱਧਰ ਤੇ ਆਰਥਿਕ ਨੁਕਸਾਨ ਹੋਇਆ, ਉਹ ਪੰਜਾਬ ਸਰਕਾਰ ਤੋਂ ਅਸੀਂ ਮੰਗ ਕਰਦੇ ਹਾਂ ਤਹਿਸੀਲਦਾਰ ਰਾਹੀਂ ਕਿ ਸਾਡੀ ਜਿਹੜੀ ਮੰਗ ਆ ਸਰਕਾਰ ਤੱਕ ਪੁੱਜਦੀ ਕੀਤੀ ਜਾਵੇ, ਕਿ ਉਹ ਜਿਹੜੇ ਕਿਸਾਨਾਂ ਦੀ ਗਰਦੌਰੀ ਕਰਵਾ ਕੇ ਜਿਨ੍ਹਾਂ ਦਾ ਨੁਕਸਾਨ ਹੋਇਆ, ਅੱਠ ਦਸ ਕਿਸਾਨ ਜਿਹੜੇ ਸਾਡੇ ਧਿਆਨ 'ਚ ਆਏ ਆ, ਉਹ ਅਸੀਂ ਮਿਲਾ ਸਕਦੇ ਹਾਂ ਤਹਿਸੀਲਦਾਰ ਸਾਹਿਬ ਨੂੰ ਕਿ ਜਾਓ ਉਹਨਾਂ ਦੇ ਖੇਤਾਂ ਦੇ ਵਿੱਚ, ਤੁਸੀਂ ਵੀਡੀਓ ਸ਼ੂਟ ਕਰਕੇ ਆਏ ਆ। ਕਿੰਗਰਾਂ ਦੇ ਵਿੱਚ ਬਹੁਤ ਵੱਡੀ ਪੱਧਰ ਤੇ ਨੁਕਸਾਨ ਹੋਇਆ, ਬੀਲੇ ਵਾਲੇ ਹੋਇਆ, ਮਾਨੀ ਸਿੰਘ ਵਾਲੇ ਹੋਇਆ, ਹੋਰ ਵੀ ਬਹੁਤ ਸਾਰੇ ਪਿੰਡਾਂ 'ਚ ਜਿਹੜਾ ਨੁਕਸਾਨ ਪੂਰੇ ਪੰਜਾਬ 'ਚ ਹੀ ਹੋਇਆ।
ਕੀ ਵਿਸ਼ਵਾਸ ਦਿਵਾਇਆ ਤਹਿਸੀਲਦਾਰ ਸਾਹਿਬ ਨੇ?
ਤਹਿਸੀਲਦਾਰ ਸਾਹਿਬ ਨੇ ਕਿਹਾ ਵੀ ਅਸੀਂ ਤੁਹਾਡੀ ਜਿਹੜੀ ਮੰਗ ਆ ਇਹ ਕੱਲ੍ਹ ਨੂੰ ਡੀਸੀ ਸਾਹਿਬ ਨੂੰ ਤੁਹਾਡਾ ਮੰਗ ਪੱਤਰ ਪਹੁੰਚਾਵਾਂਗੇ, ਤੇ ਜੋ ਵੀ ਉੱਤੋਂ ਸਰਕਾਰ ਦੀਆਂ ਹਦਾਇਤਾਂ ਹੋਣਗੀਆਂ ਡੀਸੀ ਸਾਹਿਬ ਕਹਿਣਗੇ, ਉਹ ਮੌਕਾ ਦੇਖ ਕੇ ਤੇ ਉਹ ਜਿਹੜਾ ਬਣਦਾ ਮੁਆਵਜ਼ਾ ਵਿਸ਼ਵਾਸ ਦਵਾਇਆ, ਤੇ ਜੇ ਨਾ ਮਿਲਿਆ ਤਾਂ ਅਸੀਂ ਉਹ ਜਿਹੜਾ ਸੰਘਰਸ਼ ਕਰਦੇ ਹੀ ਹੁੰਦੇ ਪਹਿਲਾਂ, ਉਹ ਸਾਡਾ ਤਿਆਰ ਹੀ ਹੁੰਦਾ ਤੇ ਅਸੀਂ ਇਹ ਸੰਘਰਸ਼ ਜ਼ਰੂਰ ਲੜਾਂਗੇ।
Thank you.